ਇਹ ਦਿਨਿਕਾ ਮੰਦਰ ਦੇ ਵਿੱਚ ਜਿਹੜੀ ਇੱਕ ਘਟਨਾ ਹੋਈ ਆ ਮੂਰਤੀਆਂ ਦੀ ਬੇਅਦਬੀ ਉਹਨੂੰ ਲੈ ਕੇ ਕੀ ਕਹਿੰਦੇ ਆ ਉਹਦੇ ਵਿੱਚ ਜੀ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਵੀ ਜਿਹੜੀ ਮੂਰਤੀਆਂ ਦੀ ਬੇਅਦਬੀ ਦੀ ਘਟਨਾ ਹੋਈ ਜਿਹਦੇ ਵਿੱਚ ਮਕਦਮਾ ਨੰਬਰ 47 ਦਰਜ ਕੀਤਾ ਗਿਆ ਸੀਗਾ ਅੰਡਰ ਸੈਕਸ਼ਨ 295ਏ ਪੀਐਸ ਆਨੇਾ ਉਹਦੇ ਵਿੱਚ ਸਪੈਸ਼ਲ ਟੀਮਾਂ ਦਾ ਗਠਨ ਕੀਤਾ ਗਿਆ ਜੀ ਮਨਜੁਕ ਸੀਪੀ ਸਾਹਿਬ ਜੀ ਦੀ ਅਗਵਾਈ ਦੇ ਵਿੱਚ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਨੂੰ ਫੋਲੋ ਕਰਦੇ ਹੋਏ ਟੀਮਾਂ ਦਾ ਗਠਨ ਕੀਤਾ ਗਿਆ ਸੀ ਸੀਸੀਟੀਵੀ ਕੈਮਰੇ ਚੈੱਕ ਕੀਤੇ ਗਏ ਹੋਰ ਹਿਊਮਨ ਤੇ ਟੈਕਨੀਕਲ ਇੰਟੈਲੀਜੈਂਸ ਦਾ ਸਹਾਰਾ ਲੈਂਦੇ ਹੋਏ ਅਸੀਂ ਦੋਸ਼ੀ ਨੂੰ ਟ੍ਰ ਸਫਲ ਹੋਏ ਜਿਹੜਾ ਦੋਸ਼ੀ ਹੈ ਇਹ ਰਹਿਣ ਵਾਲਾ ਕਿੱਥੇ ਦਾ ਜੀ ਦੋਸ਼ੀ ਫਿਲਹਾਲ ਇਹ ਪਵੇ ਪਿੰਡ ਦੇ ਵਿੱਚ ਹੀ ਰਹਿੰਦਾ ਜੀ ਬਸ ਹੀ ਨੀਲਮ ਦਾ ਵੇੜਾ ਹੈਗਾ ਤੇ ਪਿੱਛੋਂ ਇਹਦਾ ਜਿਹੜੀ ਪਰਮਾਨੈਂਟ ਰੈਜ਼ੀਡੈਂਸ ਹੈਗੀ ਉਹ ਬਿਹਾਰ ਦੀ ਹੈ ਕੀ ਇਹਦੇ ਕਰਨ ਵਿੱਚ ਇਹਦੀ ਮਨਸ਼ਾ ਕੀ ਸੀਗੀ ਐਡੀ ਵੱਡੀ ਬੇਅਦਵੀ ਕਰ ਦੇਣੀ ਕਿਸੇ ਧਰਮ ਦੇ ਪ੍ਰਤੀ ਫਿਲਹਾਲ ਅਸੀਂ ਉਹਨੂੰ ਗ੍ਰਿਫਤਾਰ ਕੀਤਾ ਜੀ ਤੇ ਇਹਦੀ ਜਿਹੜੀ ਵਜ੍ਹਾ ਰੰਜਿਸ਼ਾ ਇਹਨੇ ਕਿੰਨਾ ਕਾਰਨਾ ਕਰਕੇ ਇਸ ਕਾਰਵਾਈ ਨੂੰ ਇਸ ਵਰਦਾ ਨੂੰ ਅੰਜਾਮ ਦਿੱਤਾ ਇਹ ਇਹਦਾ ਰਿਮਾਂਡ ਲੈ ਕੇ ਫਰਦਰ ਇੰਟਰੋਗੇਸ਼ਨ ਚੱਲੀ ਹੈ ਸਰ ਕੋਈ ਤਫਤੀਸ਼ ਦੇ ਵਿੱਚ ਹੈ ਜੀ ਕੋਈ ਕਿਸ ਨੇ ਕੁਛ ਇਹਨੂੰ ਪੈਸੇ-ਪੁਸੇ ਦੇ ਕੇ ਜਾਂ ਕੁਝ ਕਰਾਇਆ ਹੋਵੇ ਕਿਸ ਨੇ ਕੋਈ ਸ਼ਰਾਰਤ ਕੀਤੀ ਹੋਵੇ ਤਾਂ ਨਹੀਂ ਕੋਈ ਗੱਲ ਸਾਹਮਣੇ ਹੈ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ ਇਹ ਸਾਰੇ ਐਸਪੈਕਟਸ ਕਲੀਅਰ ਕਰਦੇ ਹੈਗੇ ਵੀ ਇਹ ਇਕੱਲਾ ਹੀ ਸਿੰਗਲ ਹੈਗਾ ਜਾਂ ਇਹਦੇ ਪਿੱਛੇ ਕੋਈ ਬੰਦਾ ਹੈਗਾ ਜਾਂ ਇਹ ਕੋਈ 2-3 ਬੰਦੇ ਨੇ ਇਹ ਸਾਰਾ ਅਸੀਂ ਇਨਵੈਸਟੀਗੇਸ਼ਨ ਦੇ ਦਰਾਨ پولیس ਰਿਮਾਂਡ ਦੇ ਦੌਰਾਨ ਕਲੀਅਰ ਕਰਾ। ਕਿ ਲੱਗਦਾ ਕਿ ਇਹ ਨਸ਼ੇ ਨਸ਼ੇ ਕਰੁੰਦਾ ਆ ਦੀ ਜਿਹੜੇ ਕਰਕੇ ਨੇ ਇਦਾਂ ਕਾਂਡ ਕਰਤਾ ਹੈ। ਪ੍ਰਾਇਮਾ ਫੈਸਾ ਹੀ ਨਹੀਂ ਲੱਗਦਾ ਜੀ ਸਾਨੂੰ ਨਸ਼ੇ ਦਾ ਆਦੀ। ਬਿਲਕੁਲ ਸਟੇਬਲ ਹੈਗਾ ਤੇ ਇਦਾਂ ਦੀ ਕੋਈ ਗੱਲ ਨਹੀਂ ਹੈਗੀ ਤੇ ਇਹਦੇ ਕੀ ਕਾਰਨ ਕੀ وجہ ਰੰਜਿਸ਼ ਆ ਉਹ ਅਸੀਂ ਕਲੀਅਰ ਕਰਦੇ ਆ। ਇਹ ਇਹਦੇ ਪਹਿਲਾਂ ਕੋਈ ਮੁਕੱਦਮਾ ਵਗੈਰਾ ਦਰਜ ਆ ਜੀ ਕੋਈ। ਸਾਡੇ ਸੰਦੇਹਣ ਦੇ ਰਿਕਾਰਡ ਮੁਤਾਬਕ ਕੋਈ ਮੁਕੱਦਮਾ ਦਰਜ ਨਹੀਂ। ਜਿਹੜਾ ਇਹਦਾ ਹੋਮ ਪੁਲਿਸ ਸਟੇਸ਼ਨ ਆ ਬਿਹਾਰ ਦੇ ਵਿੱਚ ਉਹਦੇ ਨਾਲ ਸਾਡਾ ਰابطਾ ਚੱਲ ਰਿਹਾ। ਉੱਥੋਂ ਇਹਦਾ ਹਸਾਬਕਾ ਕ੍ਰਿਮੀਨਲ ਰਿਕਾਰਡ ਜੇ ਕੋਈ ਹੋਵੇ ਉਹ ਅਸੀਂ ਕਲੀਅਰ 24 ਸਾਲਾਂ ਦੀ ਇਹਦੇ ਨਾਲ ਕੋਈ ਹੋਰ ਹੈਗਾ ਜੀ ਬੰਦਾ ਕੋਈ ਪਤਾ ਲੱਗਿਆ ਕੁਛ ਕੋਈ ਪਤਾ ਨਹੀਂ ਲੱਗਿਆ ਪਹਿਲਾਂ ਇੱਕ ਗ੍ਰਿਫਤਾਰ ਕੀਤਾ ਜੀ ਜੇ ਕੋਈ ਬੰਦਾ ਆਇਆ ਤਾਂ ਉਹ ਵੀ ਬਖਸ਼ਿਆ ਨਹੀਂ ਜੋ ਉਹਨੂੰ ਵੀ ਜਲਦੀ ਗ੍ਰਿਫਤਾਰ ਕਰਿਆ ਇਸ ਸਬੰਧ ਦੇ ਵਿੱਚ ਲੋਕਾਂ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਹੋ ਜੀ ਲੋਕਾਂ ਨੂੰ ਮੈਂ ਇਹ ਅਪੀਲ ਕਰਨਾ ਚਾਹੁੰਦਾ ਜੀ ਕਿ ਵੀ ਇਹਦੇ ਵਿੱਚ ਜਿਹੜੇ ਇਹ ਗੈਰ ਸਮਾਜਿਕ ਤੱਤ ਹੈਗੇ ਨੇਗੇ ਇਹ ਇਦਾਂ ਦੀ ਹਰਕਤਾਂ ਕਰਕੇ ਸਮਾਜ ਦੇ ਵਿੱਚ ਸ਼ਾਂਤੀ ਜਿਹੜੀ ਹੈਗੀ ਉਹਨੂੰ ਡਿਸਟਰਬ ਕਰਨ ਦਾ ਕੋਸ਼ਿਸ਼ ਕਰਦੇ ਰਹਿੰਦੇ ਆ ਲੋਕਾਂ ਨੂੰ ਮੇਰੀ ਇਹ ਹੀ ਅਪੀਲ ਹੈ ਕਿ ਵੀ ਜਿਸ ਤਰ੍ਹਾਂ ਇਸ ਮਸਲੇ ਦੇ ਵਿੱਚ ਸ਼ਾਂਤੀ ਬਣਾ ਕੇ ਰੱਖੀ ਹੈ ਔਰ ਸਤਿਪਾਪਨਾ ਮੇਨਟੇਨ ਕੀਤੀ ਹੈ ਉਦਾਂ ਹੀ ਮੇਨਟੇਨ ਕਰਨ ਔਰ ਪੁਲਿਸ ਪ੍ਰਸ਼ਾਸਨ ਤੇ ਭਰੋਸਾ ਰੱਖਣ ਪੁਲਿਸ ਦਾ ਸਾਥ ਦੇਣ ਅਸੀਂ ਸਾਰੇ ਹੀ ਇਸ ਇਸ ਤਰ੍ਹਾਂ ਦੇ ਮਸਲੇ ਜਿਹੜੇ ਆ ਹੱਲ ਕਰਕੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦੇਣ ਦੀ ਪਵੰਗ ਧੰਨਵਾਦ